ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਧਵਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਭਿੰਦੇ ਭਾਈ ਉਹਨਾਂ ਕੋਲ ਆਪਾਂ ਆਏ ਆ।
ਬਟਾਲਾ ਜ਼ਿਲ੍ਹਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਤੇ ਵੱਧ ਵਿਖਾਉਣੇ ਸੀ, ਹੁਣ ਚਾਰ ਹੀ ਮੱਝਾਂ ਰਹਿ ਗਈਆਂ ਵਾ। ਆ ਵੀ ਗਾਵਾਂ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਜਿਹੜੀਆਂ ਵੇਚ ਗਈਆਂ, ਕੁਝ ਪਸ਼ੂ ਚੱਲ ਵੀ ਗਏ ਆ। ਆਹ ਜਿਹੜਾ ਮਾਲ ਵੇਚ ਗਿਆ ਆਉਣ ਤੋਂ ਪਹਿਲਾਂ ਹੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੋ?
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੇ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੇ?
ਹੋਰ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਕੰਮ ਕਾਰ ਹਰਪ੍ਰੀਤ ਬਹੁਤ ਵਧੀਆ, ਨਜ਼ਾਰੇ ਬੱਝੇ।
ਮਾਲ ਹੁਣ ਵਧੀਆ, ਬਾਜ਼ਾਰ ਵੀ ਵਧੀਆ ਚੱਲਣ ਦਿਆ ਨਾ?
ਮਾਲ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹਰਪ੍ਰੀਤ ਜੀ ਬਹੁਤ ਹੀ ਜ਼ਿਆਦਾ ਵੇਚੀਦਾ ਵਾ।
ਅੱਛਾ।
ਉਹਦੀ ਗੁਰੂ ਰਾਮਦਾਸ ਦੀ ਬੜੀ ਮਿਹਰ ਆ, ਕੋਈ ਦਿਨ ਵਾ ਜਦੋਂ ਇੱਕ ਦੋ ਪਸ਼ੂ ਨਹੀਂ ਵੇਚਣੇ, ਦੋ ਤਿੰਨ ਵੇਚਣੇ ਵੇਚਣੇ ਆ।
ਅੱਛਾ, ਠੀਕ ਹੈ।
ਆਪਣਾ ਥੋੜਾ ਜਿਹਾ ਤਾਲਮੇਲ ਜਿਹੜਾ ਨਾ ਘੱਟ ਹੁੰਦਾ, ਤੇ ਜਦੋਂ ਤੁਸੀਂ ਉਹਨਾਂ ਦਾ ਮਾਲ ਵਿਕਿਆ ਹੁੰਦਾ ਵਾ ਤੇ ਕਿਸੇ ਵੇਲੇ ਮਾਲ ਹੁੰਦਾ ਵਾ ਤੇ ਤੁਸੀਂ ਨਹੀਂ ਉਦਣ ਆਉਂਦੇ ਹਨਾ।
ਉਹ ਘੱਟ। ਹਾਂਜੀ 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 ਹਾਂਜੀ।
ਤੇ ਨਾਲੇ ਪਤਾ ਆਪਾਂ ਨੂੰ ਵੀਡੀਓ ਅੱਠੀ ਦਹੀਂ ਦੇਣੀ ਜ਼ਿਆਦਾ ਪੈਂਦੀ ਆ, ਫਿਰ ਗਾਹ ਗੂਹ ਲੱਗੇ ਲਈ ਜਾਂਦੇ। ਮਾਲ ਬਹੁਤਾ ਸਾਡਾ ਡੇਅਰੀਆਂ 'ਚ ਬਹੁਤਾ ਜਾਂਦਾ ਵਾ।
ਪੱਕੇ ਗਾਹਕ ਲੱਗੇ ਆ ਹਨਾ?
ਹਾਂ, ਡੇਅਰੀਆਂ 'ਚ ਬਹੁਤਾ ਮਾਲ ਜਾਂਦਾ ਵਾ, ਫਿਰ ਉਹਨਾਂ ਨੂੰ ਵੀ ਭੁਗਤਾਉਣਾ ਪੈਂਦਾ ਵਾ, ਤੇ ਕੀ ਕਰੀਏ ਫਿਰ ਦੇਣਾ ਪੈਂਦਾ ਮਾਲ ਹਨਾ।
ਠੀਕ ਹੈ, ਠੀਕ ਹੈ।
ਹੁਣ ਵੀ ਆ ਵੇਖ ਵੈੜ ਜਰਸੀ ਕਹਿ ਲੋਕ ਦਿੰਦੇ ਆ, ਕੱਢ ਕੱਢ ਕੇ ਇਹੋ ਜਿਹੇ ਤੋਹਫੇ ਲਿਆਈਦੇ ਆ।
ਤੇ ਅੱਜ ਵੀ ਹੁਣ ਤੋਂ ਪਹਿਲਾਂ ਹੀ ਵੇਖ ਗਈ ਹਨਾ?
ਮੈਂ ਤੈਨੂੰ ਇੱਕ ਰਾਤ ਝਾਤੀ ਝਾਤੀ ਮਰਾਉਣਾ ਤੋਰ ਕੇ।
ਠੀਕ ਹੈ, ਇਹ ਪਰ ਵੇਚਤੇ ਪਹਿਲਾਂ ਤੋਹਫਾ ਹੀ। ਅੱਛਾ।
ਹਰਪ੍ਰੀਤ 18 ਕਿਲੋ ਵੱਛੀ ਕੋ ਬੋਲਾ, ਪਰਸੋਂ ਦੀ ਸੂਈ ਥੱਲੇ
ਅੱਛਾ, ਪਰਸਨ ਸੂਈ ਥੱਲੇ 18 ਲੀਟਰ ਬੋਲਾ ਹੀ ਆ।
ਚੋਗੇ ਆ ਵੀਰ, ਦੇਤੀ ਆ, ਸਾਰੇ ਕੰਮ ਹੋ ਗਏ।
ਅੱਛਾ, ਇਹ ਆਪਣੇ ਪਾਸ ਕਰ ਗਏ ਆ ਸਾਰਾ ਕੁਝ।
ਮੈਂ ਐਵੇਂ ਤੈਨੂੰ ਕਿਸੇ ਕੋ ਫੋਨ ਨਹੀਂ ਕਰਾਉਣੇ ਮੁੜ ਕੇ ਵੀ ਉਹ ਵਿਕੀ ਵੱਛੀ ਆ ਉਦਾਂ ਵਿਖਾ ਲੈਣੇ।
ਇਹ ਵਿਕੀ ਆ, ਇਹ ਉਤਰਾ ਹੀ ਤੁਹਾਨੂੰ ਵਿਖਾਉਂਦੇ ਬਸ।
ਹਰਪ੍ਰੀਤ ਲੇਵਾ ਵੇਖ ਵੱਛੀ ਨੂੰ ਤੇ ਥਣ ਵੇਖ ਲੱਗਾ, ਤੈਨੂੰ ਪਤਾ ਚੰਗੀ ਚੀਜ਼ ਤੇ
ਠੀਕ ਹੈ ਜੀ। ਜਰਸੀ ਕ੍ਰੋਸ ਚ ਆ ਜਿਹੜੇ ਥਣ ਵੀ ਇਹਦਾ ਬੜਾ ਕਮਾਲ ਦਾ ਜਿਹੜਾ ਲੱਗਾ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਉਤਰਾ?
ਦੁੱਧ ਪਹਿਲਾਂ ਨੇ ਆਂਦੇ 23 ਕਿਲੋ ਚਵਾਇਆ ਵਾ, 18 ਕਿਲੋ ਤੇ ਬੋਲੀ ਵੈੜ ਕੋਦੇ, 18 ਕਿਲੋ ਤੇ ਬੋਲਾ ਰਾਤੀ ਆਈ ਸੀ।
ਅੱਛਾ, ਠੀਕ ਹੈ,
ਆਪਣੇ ਇੱਥੇ ਲਾਗੇ ਦੇ ਗਾਹਕ ਪੱਕੇ ਆ, ਉਹਨਾਂ ਨੂੰ ਦਿੱਤੀ।
ਠੀਕ ਹੈ,
ਲੇਵਾ ਹੋਏ ਵੱਛੀ ਨੂੰ ਲੱਗਾ।
ਠੀਕ ਹੈ। ਇਹ ਵੇਚਤੀ ਹੈ ਹਨਾ?
ਇਹ ਵੀ ਵੇਚਤੀ ਆ, ਆ ਵੀ ਵੈੜ ਵੇਚੀ ਆ।
ਇਹ ਵੀ ਵੇਚ ਗਈ ਹੈ।
ਹਾਂ, ਇਹ ਗੱਬਣ ਸੀਗੀ 20 ਕਿਲੋ ਵਾਲੀ, ਇਹਦੇ ਵੀ ਵੀਰ ਦੇ ਗਏ ਆ ਪੈਸੇ ਦੋਵੇਂ ਕੰਮ।
ਠੀਕ ਹੈ, ਠੀਕ ਹੈ ਜੀ। ਚਲੋ ਫਿਰ ਨਾਮ ਦੱਸ ਦਿਓ ਕਰੀ ਆਪਣਾ, ਫਿਰ ਮੱਝਾਂ ਵਿਖਾਈਏ।
ਨਾਮ ਮੇਰਾ ਹੈਗਾ ਜੋ ਭਿੰਦਾ, ਤੇ ਪਿੰਡ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ।
ਹਾਂਜੀ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
95924 ਤੇ 27529, 95924 ਤੇ 27529।
ਹਾਂਜੀ, ਠੀਕ ਹੈ, ਠੀਕ ਹੈ। ਕਿਹੜੀ ਝੋਟੀ ਵਿਖਾ ਦਈਏ ਪਹਿਲਾਂ ਫਿਰ?
ਹਰਪ੍ਰੀਤ ਝੋਟੀਆਂ ਅੱਜ ਨਾ ਬਾਬੇ ਦੀ ਮਿਹਰ ਨਾਲ ਸਿਰਾ ਹੀ ਆ।
ਚਾਰੇ ਇੱਕੋ ਜਿਹੀਆਂ ਹੀ ਆ, ਚਾਰੇ ਜਿਹੜੀਆਂ ਇੱਕ ਦੂਜੇ ਨੂੰ ਕੱਢਦੀਆਂ, ਸੋਹਣੀਆਂ ਝੋਟੀਆਂ ਵਾ।
ਮਾਲ ਡੇਲੀ ਬੜਾ ਬੜਾ ਚੰਗਾ ਹੁੰਦਾ।
ਤੇ ਪਹਿਲਾਂ ਸ਼ੁਰੂਆਤ ਫਿਰ ਕਿੱਧਰੋਂ ਕਰੀਏ?
ਮੈਂ ਨਾ ਹਰਪ੍ਰੀਤ ਇਹਨਾਂ ਮਈਆਂ ਦੇ ਵਿੱਚ ਨਾ ਇੱਧਰ ਵੇਖ, ਐਵੇਂ ਲੋਕ ਐਵੇਂ ਥੱਕੀਆਂ ਮਾਰੀ ਜਾਂਦੇ ਇਹਨਾਂ ਦੇ, ਕਾਹਨੂੰ ਪਿੰਡੇ ਭੰਨਣੇ ਇਹਨਾਂ ਦੇ, ਕਿ ਮੈਂ ਤੇ ਸੰਜ ਭੂਰ ਕੋਈ ਛੱਟਾ ਕੋਈ ਵਾਧ ਘੱਟ ਹੋਵੇ ਉਹਦੀ ਆਪਦੀ ਗਰੰਟੀ ਹੋਏਗੀ।
ਠੀਕ ਹੈ। ਅੱਛਾ। ਅੱਛਾ, ਠੀਕ ਹੈ, ਠੀਕ ਹੈ।
ਦੁੱਧ ਖੁੱਲੇ ਵਾਲੀਆਂ ਨੇ। ਪਰਸੋਂ ਦੀ ਮਹੀਂ ਸੂਈ ਆ ਤੇ ਸੂਈ ਆ 10 ਕਿਲੋ ਬੋਲਾ ਤਿਆਰ ਵਾ।
ਅੱਛਾ। ਅੱਛਾ, 10 ਲੀਟਰ ਤਿਆਰ ਪਰਸੋਂ ਸਿਲਸਿਲੇ।
ਆਹ ਕੱਟੀ ਉਹ ਮਗਰ ਪਹਿਲਾਂ ਚੰਗੀ ਤਰ੍ਹਾਂ ਬੱਚੇ ਵਿਖਾ।
ਆਹ ਕੱਟੀ ਆ, ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਅਜੇ ਬਿਲਕੁਲ ਤਾਜ਼ਾ ਹੀ ਆ ਜਿਹੜਾ।
ਹੋਏ ਪਰਸੋਂ ਸੂਈ ਹੈ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
13-14 ਕਿਲੋ ਮਹੀਂ ਝੋਟੀ ਦੁੱਧ ਚਵਾਊ, ਤੀਜੇ ਸੂਏ ਮਹੀਂ ਸੂਈ ਆ।
ਅੱਛਾ,
ਤੇ ਹੁਣ ਇਹ ਹਲੇ 10 ਕਿਲੋ ਬੋਲਾ ਨੈਟ ਲੀਟਰ ਮਾਰ ਕੇ ਠੰਡਾ ਕਰਕੇ ਆ।
ਕੱਦ ਕਾਠ ਵੀ ਇਹਦਾ ਚੰਗਾ ਉੱਚਾ।
ਭੂਰ ਛੱਟਾ ਵਾਹ ਘਾਟ ਕੋਈ ਮਈਆਂ ਵੇਖ ਲਾ ਮੇਰੀਆਂ ਟਾਈਮ ਬਾਜ਼ਾਰ ਤੇ ਪਸਮੀਆਂ ਨਹੀਂ ਉਹ।
ਠੀਕ ਆ।
ਫਿਰ ਮੈਂ ਵੀਡੀਓ ਬਣਾਉਣੀ, ਮੈਂ ਕੋਈ ਡੱਕੀਆਂ ਨਹੀਂ ਨਾ ਮੇਰੀਆਂ ਮਈਆਂ ਪਸਮੀਆਂ।
ਅੱਛਾ,
ਜਿਹੜੀ ਮਹੀਂ ਉਹ ਆਪਣੇ ਆਪ ਦੱਸੂ।
ਠੀਕ ਹੈ ਜੀ। ਬਾਕੀ ਕੱਦ ਕਾਠ ਬੋਡੀ weight ਜਿਹੜਾ ਇਹਦਾ ਚੰਗਾ, ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ। 13-14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਆਹ ਦੇਖ ਸਕਦੇ ਜੀ।
ਵੱਡੀ ਮਹੀਂ ਜ਼ਬਰ ਮਹੀਂ ਆ। ਇਹਦਾ ਕੋਈ
ਬਾਕੀ ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਵੀ।
ਮਹੀਂ ਦੇ ਥਣ 'ਚ ਭੂਰ ਕੋਈ ਛੱਟਾ ਨਹੀਂ, ਕੋਈ ਮੈਂ ਪਸਮੀ ਨਹੀਂ, ਕੋਈ ਡੱਕੀ ਨਹੀਂ, ਠੀਕ ਹੈ ਨਾ।
ਠੀਕ ਹੈ ਜੀ।
ਮਈਆਂ ਵੇਚਣੀਆਂ ਫਿਰਕੇ ਨਾਲ ਟੌਰਨਾ, ਇਹ ਨਹੀਂ ਵੀ ਭੈਣ ਜੋ ਡੱਕ ਕੇ ਮਈਆਂ ਵੇਚਣੀਆਂ ਵਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇੱਕ ਚੰਗਾ ਤੇ ਮਗਰ ਵੀ ਇਹਦੇ ਕੱਟੀ ਜਿਹੜੀ ਸੋਹਣੀ ਆ। ਤੇ ਕਰਦੀ ਵਿੱਚ ਫਿਰ ਜਾਇਜ਼ ਜਿਹਾ ਹਰ ਵਾਰ ਦੀ ਤਰ੍ਹਾਂ।
ਜਾਇਜ਼ ਇਹਦਾ ਹਰਪ੍ਰੀਤ ਰੇਟ ਹੈਗਾ ਜੀ 85,000 ਰੁਪਈਆ, 80,000 ਦੀ ਮਹੀਂ ਦੇ ਦਾਂਗੇ,
ਅੱਛਾ, 80,000 ਦੀ ਵਿੱਚੋਂ ਕਰਨਾ ਮਾਨਤਾਨ ਹੋਰ 78,000 ਦੀ।
2000 ਹੋਰ ਕਰ ਦਾਂਗੇ, 78,000 ਦੀ ਮਹੀਂ ਦੇ ਦਾਂਗੇ, ਥੋੜਾ ਬਹੁਤਾ ਕਰਾਂਗੇ ਮਾਨ।
ਚਲੋ ਮੌਕੇ ਤੇ ਥੋੜਾ ਪਤਾ ਹੋਰ ਕਰ ਦਿਓ। ਠੀਕ ਹੈ। ਬਾਕੀ ਕੱਦ ਕਾਠ ਵੀ ਜਿਹੜਾ ਇਹਦਾ ਚੰਗਾ। ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਬੜੀ ਚੰਗੀ ਮਹੀਂ ਆ, ਚੰਗੀ ਮਹੀਂ ਦਾ ਚੰਗਾ ਮੁੱਲ ਪੈਣਾ, ਬਿਲਕੁਲ ਮਾਲ ਚੰਗਾ।
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤਾਂ ਬਿਲਕੁਲ ਛੋਟਾ ਸਿੰਗ, ਜਿਹੜੇ ਵੀਰ ਸ਼ੌਕੀਨ ਆ ਛੋਟੇ ਸਿੰਗ ਦੇ।
ਝੋਟੀ ਹਰਪ੍ਰੀਤ ਦੂਜੇ ਸੂਏ ਆ। ਆਪ ਝੋਟੀ ਲਿਆ ਕੇ ਮੈਂ ਦੱਬ ਵਾਲੀ ਮੰਡੀੋਂ ਦਿੱਤੀ ਸੀ।
ਅੱਛਾ
ਹਾਂ, ਦੱਬ ਮੰਡੀੋਂ ਝੋਟੀ ਲਿਆ ਕੇ ਦਿੱਤੀ ਸੀ, ਪਰਸੋਂ ਦੀ ਸੂਈ ਆ।
ਅੱਛਾ,
ਇੱਧਰ ਵੇਖ ਝੋਟੀ ਨੂੰ, ਭੈਣ ਚੋਦੀ ਨੂੰ ਭਾਵੇਂ ਐਵੇਂ ਫੜ ਛੱਡ, ਜਿੱਦਾਂ ਮਰਜ਼ੀ ਕਰ ਛੱਡ, ਕੋਈ ਇਹਨੂੰ ਮਤਲਬ ਨਹੀਂ।
ਠੀਕ ਹੈ ਜੀ। ਅਜੇ ਦੰਦ ਬਰੋਬਰ ਕਰ ਗਈ ਜੇ?
ਦੰਦ ਕਰ ਗਈ ਬਰਾਬਰ,
ਆ ਜੇ।
ਏਦਾਂ ਹੀ ਬਹੁਤੀ ਠੰਡੀ ਆ।
ਠੀਕ ਹੈ ਜੀ।
ਨਾੜੂ ਗਿੱਲਾ ਬੱਚੇ ਦਾ, 9 ਤੋਂ 10 ਪਰਸੋਂ ਦੀ ਸੂਈ ਹੈ ਜੀ, ਇਹ ਵੀ ਪਰਸੋਂ ਸੂਈ ਆ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ? ਅੱਛਾ, ਇਹ ਵੀ ਪਰਸੋਂ ਸੂਈ ਆ। ਅੱਛਾ, ਠੀਕ ਆ।
10 ਕਿਲੋ ਬੋਲੀ ਹੋਣੀ।
ਤੇ ਹੈਗੀ ਅੱਛਾ,
ਪਹਿਲਾਂ ਵੀ ਦੁੱਧ ਦਿੱਤਾ 14 ਕਿਲੋ ਤੇ ਐਤਕਾਂ ਵੀ ਝੋਟੀ 14 ਕਿਲੋ ਦੇ ਦੂ। ਤੇ ਸਿੰਗ ਵੇਖ ਲੱਗਾ ਕੱਟੀ ਨੂੰ, ਬੜੀ ਵੱਡੀ ਝੋਟੀ ਵੇਖ ਹੁਣ ਮਸਤ ਵੇਖ ਤੇ ਪਿੱਠ ਵੇਖੀ ਝੋਟੀ ਦੀ।
ਹੈਗੀ ਪੂਰੀ ਪਿਆਰੀ ਠੰਡੀ ਧੀਰੀ ਹੈ ਨਾ, ਕੋਈ ਗੱਲ ਹੀ ਨਹੀਂ ਜਿੱਥੇ ਖਿਲਾਰ ਦੀ। ਠੀਕ ਹੈ ਜੀ। ਥੱਲਿਆਂ ਦੇਖ ਸਕਦੇ ਜੇ, ਇਹ ਵੀ ਚੰਗੀ ਤਿਆਰ ਹੋਈ ਹੈ। ਪਿੱਠ ਪੁੜੇ ਤੋਂ ਇਹ ਵੀ ਕਮਾਲ ਹੀ ਆ ਜਿਹੜੀ। ਬਾਕੀ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਜਿਹੜਾ ਮੁੱਲ ਪੈਣਾ ਵਾ। ਵੀ
ਬਿਲਕੁਲ ਬਿਲਕੁਲ ਹਰਪ੍ਰੀਤ, ਜਿੱਦਾਂ ਦਾ ਮਾਲ ਉਦਾਂ ਦਾ ਮੁੱਲ।
ਪਿੱਛੋਂ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੈਸੇ ਲੱਗ ਕੇ ਹੀ ਆਉਂਦੀਆਂ ਵਾ।
ਪੈਸੇ ਲਾ ਕੇ ਹਰਪ੍ਰੀਤ ਤੇ ਪਿਛਲੀ ਵਾਰ ਵੀ ਬੜੀਆਂ ਮਹਿੰਗੀਆਂ ਸੀ ਆਈਆਂ, ਤੇ ਐਤਕਾਂ ਵੀ ਚਲੋ ਅਸੀਂ ਵੀਰਾਂ ਨੂੰ ਮਾਲ ਦਿੰਦੇ ਆ ਤੇ ਮਾਲ ਲੈਣਾ ਪੈਂਦਾ।
ਹਾਂਜੀ,
ਮਾਲ ਅਸੀਂ ਤੈਨੂੰ ਪਤਾ ਚੰਗਾ ਸੁਸਤਾ ਸੋਹਣਾ ਜਿਹਾ ਵੱਧ ਲਈਦਾ।
ਹਾਂ, ਦੇਖ ਸਕਦੇ ਜੀ।
ਵੱਡੀ ਮੇਨ ਗੱਲ ਹਰਪ੍ਰੀਤ ਇੱਕ, ਸਾਡੀ ਕਿਸੇ ਮਹੀਂ ਦੇ ਥਣ 'ਚ ਭੂਰ ਛਟਾ ਨਹੀਂ ਆਊ, ਮਤਲਬ ਹੀ ਨਹੀਂ ਵੀ ਭੂਰ ਛਟਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ ਪੋਲੀ।
ਤੇ ਇਹਦਾ ਦੱਸੀਏ ਫਿਰ ਮੁੱਲ ਆਪਾਂ।
ਮੁੱਲ ਹੁਣ ਇਹਦਾ ਮੈਂ ਤੈਨੂੰ ਜਾਇਜ਼ ਹੀ ਦੱਸਣਾ ਵਾ, ਜਾਇਜ਼ ਲਈ ਆ।
ਠੀਕ ਹੈ ਜੀ। ਬਾਕੀ ਚਲੋ ਜਿਹੋ ਜਿਹੀ ਝੋਟੀ ਆ ਉਹ ਜਿਹੀ।
ਪਿਛਲੀ ਵਾਰ ਝੋਟੀ ਮਹਿੰਗੀ ਦਿੱਤੀ, ਮੁੱਲ ਇਹਦਾ ਹੈਗਾ 92,000 ਰੁਪਈਆ।
ਅੱਛਾ,
85,000 ਦੀ ਝੋਟੀ ਦੇ ਦਾਂਗੇ।
85,000 ਦੀ ਕਰਨਾ ਵਿੱਚ ਮਾਨਤਨ ਹੋਰ।
ਯੈਸ ਨੋ, 85,000। ਆਏਗਾ ਕੋਈ ਵੀਰ, ਉਹ ਮੌਕੇ ਤੇ ਥੋੜ੍ਹ ਬਹੁਤ ਛੋਟ ਛਾਟ ਆਪਾਂ ਕਰਾਂਗਾ।
ਠੀਕ ਹੈ ਜੀ। ਬਾਕੀ ਇਹ ਆ ਕਿ ਜਿਹੜੇ ਵੀਰ ਪਰਖ ਵਾਲੇ ਆ।
ਜੇ ਮੈਂ ਉਧਰੋਂ ਲਿਆਉਂਦਾ ਜਾ ਕੇ ਆਪ, ਤੇ ਫਿਰ ਝੋਟੀ ਲੱਖੋਂ ਬਾਹਰ ਦੀ ਦੇਣੀ ਸੀ।
ਹਾਂਜੀ। ਹੁਣ ਜੇ
ਆਪ ਪਿਛਲੀ ਵਾਰ ਲੱਖ ਤੋਂ ਬਾਹਰ ਹੀ ਦਿੱਤੀ ਸੀ।
ਠੀਕ ਹੈ, ਜਿਸ ਤਰ੍ਹਾਂ ਹੁਣ ਉਦਣ ਆਪਾਂ ਗਾਵਾਂ ਜਿਹੜੀਆਂ ਲੱਖ ਦੇ ਲਾਗੇ ਹੀ ਪਾਈਆਂ ਸੀ ਹਨਾ,
ਹਾਂਜੀ ਵੀਰ ਜੀ, ਉਹ ਵੇਖੀਆਂ ਉਹ ਤੋਂ ਮਗਰੋਂ ਹੋਰ ਵੱਡੀਆਂ ਆਈਆਂ।
ਤੇ ਉਹੀ ਜਿਹੜੇ ਵੀਰ ਵੇਖਣ ਵਾਲੇ ਆ, ਪਛਾਣ ਵਾਲੇ, ਉਹ ਆਪੇ ਲੈ ਗਏ ਆ ਪੈਸੇ ਖਰਚੇ।
ਹਾਂਜੀ, ਹੁਣ ਹਰਪ੍ਰੀਤ ਉਹ ਵੱਛੀ ਨੇ ਲੱਪਾ ਲਾਇਆ ਵਾ, ਉਹ ਬੜੀ ਮਹਿੰਗੀ ਵੱਛੀ ਵਿਕੀ ਆ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਅੱਗੇ ਇੱਕ ਸਵੇਰੇ ਵੀਰ ਆਇਆ ਸੀ ਤੇ ਕਹਿੰਦਾ ਸੀ ਵੀ ਮੈਂ ਲੈਣੀ, ਮੈਂ ਚਲੋ ਅਸੀਂ ਦੇਤੀ ਕਿਸੇ ਨੂੰ, ਉਹ 50,000 ਦੀ ਵੱਛੀ ਵੇਚੀ ਆ।
ਅੱਛਾ। ਅੱਛਾ, 56,000 ਦੀ ਵੇਚੀ ਆ ਜਿਹੜੀ ਆ ਵਾਲੀ।
ਹਾਂ, 50,000 ਦੀ ਵੱਛੀ ਵੇਚੀ ਆ ਤੇ
ਠੀਕ ਹੈ ਜੀ। ਤੇ ਇਹ ਦੋਗੇ ਕਿੰਨੇ ਦੀ ਆ ਵਾਲੀ ਝੋਟੀ? 85,000 ਦੀ।
85,000 ਦੀ ਜੱਸ ਨੂੰ ਦੇ ਦਾਂਗੇ, ਕਰ ਦਾਂਗੇ ਛੋਟ ਛਾਟ।
ਮੌਕੇ ਤੇ ਕਰ ਦੋਗੇ ਮਾਨਤਾ? ਠੀਕ ਹੈ। ਹੁਣ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਤੀਸਰੇ ਨੰਬਰ ਤੇ,
ਝੋਟੀ ਇਹ ਵੀ ਬੜੀ ਜ਼ਿਆਦਾ
ਇਹ ਵੀ ਸੂਈ ਸਵਾਈ ਜੇ,
ਸੂਈ ਝੋਟੀ, ਮਗਰ ਕੱਟੀ ਇਹਦੇ।
ਤਿੰਨਾਂ ਮਗਰ ਕੱਟੀਆਂ ਹੀ ਆ।
ਆਹ ਤਿੰਨਾਂ ਮਗਰ ਨਹੀਂ, ਇੱਕ ਕਟਾ ਜੋ। ਉਹ ਜਿਹੜੀ 2 ਨੰਬਰ ਵਾਲੀ ਝੋਟੀ ਹੈ ਨਾ, ਉਹਦਾ ਆ ਕੱਟਾ ਜੋ, ਬਿਲਕੁਲ ਬੱਚੇ ਤਾਜ਼ੇ ਆ।
ਆਹ ਕੱਟਾ 2 ਨੰਬਰ ਵਾਲੀ ਝੋਟੀ ਦਾ ਆਹ ਕੱਟਾ ਜੀ, ਤਾਜ਼ਾ ਹੀ ਆ ਜਿਹੜਾ ਬੱਚੇ ਦਾ। ਤੇ ਆਹ ਕੱਟੀ ਜਿਹੜੀ ਹੁਣ ਦਿਖਾਉਣੀ।
ਇਹ ਝੋਟੀ ਦੀ 15-18 ਦਿਨਾਂ ਦੀ 20 ਦੀ ਕੱਟੀ ਆ, ਬਹੁਤ ਚੰਗੀ ਆ।
ਠੀਕ ਹੈ ਜੀ। ਤੇ ਵੀਰ ਜੀ ਆਹ ਝੋਟੀ ਕੋ ਕਿੰਨਾ ਦੁੱਧ ਤਿਆਰ ਜੀ?
ਹਰਪ੍ਰੀਤ ਇਸ ਲਈ 11 ਲੀਟਰ ਦੁੱਧ ਠੰਡਾ ਕਰਕੇ ਹੀ।
ਤਿਆਰ ਬਿਲਕੁਲ 11 ਲੀਟਰ।
ਮੈਂ ਕਿਹਾ ਭੂਰ ਛੱਟਾ ਐਉਂ ਝੋਟੀ ਜਦੋਂ ਪਸੰਦੀ ਆ ਗੱਡ ਦਿੰਦੀ ਥਣ ਕੇ।
ਅੱਛਾ। ਠੀਕ ਹੈ।
ਲੇਵਾ ਵੇਖ, ਹਜੇ ਕੱਟੀ 12 1 ਦਾ ਟਾਈਮ ਹੋਇਆ, ਚੁਣ ਚੁਣ ਝੋਟੀਆਂ ਲੈਂਦੀਆਂ ਅੱਗਾ ਕੱਢ ਕੇ।
ਠੀਕ ਹੈ। ਤੇ ਇੱਕ ਸਾਇ ਤੁਹਾਨੂੰ ਲਾਮਾ ਦੇਣਾ ਸੀ, ਮੈਨੂੰ ਹੁਣ ਇੱਕਦਮ ਯਾਦ ਆਇਆ।
ਬੋਲੋ ਜੀ। ਅੱਛਾ,
ਵੀਰ ਕਹਿੰਦੇ ਆ ਕਿ ਬੱਲੂ ਭਾਜੀ ਨਹੀਂ ਆਉਂਦੇ ਵੀਡੀਓ 'ਚ, ਇਕੱਲਾ ਭਿੰਦਾ ਭਾਜੀ ਹੁੰਦਾ ਹਮੇਸ਼ਾ, ਬੱਲੂ ਭਾਜੀ ਦੇ ਕਦੇ ਦਰਸ਼ਨ ਨਹੀਂ ਕਰਾਏ ਤੁਸੀਂ।
ਬੱਲੂ ਇੱਥੇ ਰਹਿੰਦਾ ਵਾ, ਬੱਲੂ ਦੇ ਰਾਹੀਂ ਮਾਲ ਆਉਂਦਾ ਸਾਰਾ।
ਅੱਛਾ।
ਚਲੋ ਆ ਇੱਧਰ ਹੋ ਸਿੱਧਾ।
ਠੀਕ ਹੈ। ਹੋਰ ਬੱਲੂ ਭਾਜੀ ਕੀ ਹਾਲ ਚਾਲ ਜੇ?
ਹਾਂਜੀ, ਹੋਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਬਹੁਤ ਹਾਂਜੀ।
ਤੁਸੀਂ ਆਉਂਦੇ ਨਹੀਂ ਵੀਡੀਓ 'ਚ, ਵੀਰ ਉਡੀਕਦੇ ਰਹਿੰਦੇ ਤੁਹਾਨੂੰ।
ਨਹੀਂ ਨਹੀਂ ਵੀਰ, ਵੀਡੀਓ ਸਾਰਾ ਮਾਲ ਮੇਰੇ ਥਰੂ ਆਉਣ ਡਿਆ।
ਅੱਛਾ।
ਤੇ ਹੁਣ ਮੈਂ ਸਵੇਰ ਦਾ ਗਿਆ, ਬਾਹਰ ਗਿਆ ਤੇ ਮੈਂ ਵੀਰ ਕਿਨੂੰ ਕਿਹਾ ਤੂੰ ਮਾਲ ਤਿਆਰ ਕਰ ਦੇ, ਤੇ ਹੁਣ ਮੈਂ ਦੋ ਬੜਾ ਟੀਆਂ ਟੌਪ ਜਿਹੀਆਂ ਫਿਰ ਲਈਆਂ ਨੇ।
ਅੱਛਾ। ਅੱਛਾ।
ਤੇ ਉਹ ਵੀ ਘੰਟੇ ਸਿੱਧਾ ਬਸ ਆਉਣ ਲੱਗੀਆਂ ਨੇ।
ਬਾਹਰੋਂ ਆ ਜਾਣੀਆਂ ਉਹ ਵੀ ਵੈੜਾਂ ਵੀ ਦੋ।
ਹਾਂਜੀ, ਆਏ ਨੇ।
ਹਰਪ੍ਰੀਤ ਇੱਧਰ ਵੇਖ, ਮੈਂ ਨਹੀਂ ਨਾ ਜਾਂਦਾ ਜਿੱਥੇ ਗਾਂ ਨਿਕਲਣੀ ਹੈ, ਸਾਈ ਦੇ ਦੇਗਾ
ਅੱਛਾ। ਅੱਛਾ।
ਤੇ ਉੱਥੇ
ਉਸ ਲਈ ਆਈ ਨਹੀਂ ਬਸ।
ਇੱਕੋ ਗੱਲ ਹੀ ਆ ਕਿ।
ਇੱਕ ਇੱਕ ਗੱਲ ਜਾ ਕੇ ਮੈਂ ਸਾਈ ਦੇ ਦੇਣੀ। ਪਰ ਆ ਵੀ ਗੱਲ ਹੈਗਾ, ਮੇਰਾ ਕੰਮ ਆ ਤੇ ਵੀ ਮੈਂ ਕਰਦਾ ਤੇ ਆਪਣੀ ਦਲਾਲੀ, ਤੇ ਮੇਰਾ ਕੰਮ ਉਹ ਨਹੀਂ ਹੈਗਾ ਵੀ ਵਪਾਰ ਦਾ।
ਅੱਛਾ। ਹਾਂਜੀ ਹਾਂਜੀ। ਅੱਛਾ।
ਵੀ ਉਹ ਨਾ ਪਿੰਦੇ ਦਾ ਵੀ ਬਲੂ ਦੇ ਡੰਗਰ ਸਾਂਝੀ ਆ, ਮੇਰੇ ਸਾਂਝੀ ਨਹੀਂ ਹੈਗੇ।
ਹਾਂ, ਮੇਰਾ ਮਾਲ
ਠੀਕ।
ਤੇ
ਕੱਲੇ ਦਾ ਨਾਲ ਮੇਰੇ ਆ
ਇਹ ਆ ਕਿ ਵਿਸ਼ਵਾਸ ਹੀ ਇਹੋ ਜਿਹਾ
ਇਹ ਗੱਲ ਤੇ
ਬਿਲਕੁਲ।
ਬਣਿਆ ਵਾ ਕਿ।
ਹਾਂਜੀ, ਵਿਸ਼ਵਾਸ ਬਣਿਆ। ਇੱਕ ਗੱਲ ਆ ਕਿ ਲੋਕ ਮੈਨੂੰ ਬੜਾ ਨਾ ਵੀ ਤੇਰਾ ਤਾਂ ਭਿੰਦੇ ਦੀ ਕੰਮ ਸਾਂਝੀ ਆ, ਪਰ ਸਾਂਝੀ ਨਹੀਂ ਹੈਗਾ, ਮੇਰਾ ਕੰਮ ਆ ਦਲਾਲੀ ਦਾ। ਜਿਹਦੇ ਮੈਂ ਸਾਈ ਦੇਤੀ, ਭਲਾ ਮੈਂ 1000 ਦਾ ਦੋ ਦਾ, ਉਹ ਡੰਗਰ ਭਿੰਦੇ ਨੇ ਲਿਆਉਣਾ ਲਿਆਉਣਾ, ਭਲਾ ਉਹ 10,000 ਨਫਾ ਦੇ ਦੇ, ਭਲਾ 5,000 ਘਾਟਾ ਪਾ ਦੇ।
ਹਾਂਜੀ ਹਾਂਜੀ। ਹਾਂਜੀ। ਅੱਛਾ। ਅੱਛਾ।
ਹਾਂ, ਉਹ ਲੈ ਕੇ ਆਉਣਾ ਨੇ।
ਜਿਹੜੀ ਜ਼ਬਾਨ ਹੋ ਗਈ ਹੋ ਗਈ।
ਜਿਹੜੀ ਜਿਹੜੀ ਜ਼ਬਾਨ ਹੋ ਗਈ ਹੋ ਗਈ।
ਜਿਹੜੀ ਹੋ ਗਈ ਹੋ ਗਈ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਵਿਸ਼ਵਾਸ ਬਣਿਆ ਹੀ ਰਵੇ ਤੇ ਕੰਮ ਇਕੱਲੇ ਬੰਦੇ ਦਾ ਤਾਂ ਵੈਸੇ ਨਹੀਂ ਕੰਮ ਚੱਲਦਾ, ਰਲ ਮਿਲ
ਹਰਪ੍ਰੀਤ,
ਹਾਂਜੀ ਹਾਂਜੀ,
ਕੇ ਕੰਮ ਚੱਲਦੇ।
ਮਾਲਕ ਕੋ ਡਰ ਕੇ ਆਨੇ ਆ, ਮਹੀਨੇ 'ਚ 30 ਦਿਨ ਹੁੰਦੇ ਆ ਤੇ ਕਿਸੇ ਵੇਲੇ 100 ਤੋਂ ਵੀ ਟਪਾ ਦਈਦੀ ਮਹੀਂ।
ਅੱਛਾ, ਠੀਕ
ਹਾਂਜੀ, ਆ ਤੈਨੂੰ ਕਹੀਦਾ
ਬੜੀ ਰੱਬ ਦੀ ਕਿਰਪਾ ਪੂਰੀ ਆ,
ਠੀਕ।
ਨਾ ਤੀਜੇ ਦਿਨ ਵੀਡੀਓ ਪਾਵਾਂਗੇ, ਸਾਡੇ ਕੋਲ ਪਾਉਣ ਦਾ ਮੌਕਾ ਨਹੀਂ ਮਿਲਦਾ,
ਹਾਂਜੀ ਹਾਂਜੀ, ਮਾਲ ਵਿਕ ਜਾਂਦਾ ਹਮੇਸ਼ਾ ਹੀ।
ਮੌਕਾ ਨਹੀਂ ਮਿਲਦਾ।
ਨਾਲੋਂ ਨਾਲ ਹੀ ਵਿਕਿਆ ਖੜਾ ਹੁੰਦਾ ਮਾਲ ਤੇ।
ਠੀਕ ਹੈ ਜੀ, ਚਲੋ ਇਹ ਕਿ ਰਲ ਮਿਲ ਕੇ ਕੰਮ ਚੱਲਦਾ ਰਹੇ ਤੇ।
ਹਾਂਜੀ, ਦੋ ਡੇਅਰੀਆਂ ਅੰਮ੍ਰਿਤਸਰ, ਉਹਨਾਂ ਨੇ ਬਾਹਲੀਆਂ ਨਹੀਂ ਤੇ 24 24 25 25 ਮਹੀਆਂ ਉਹਨਾਂ ਲੈਣੀਆਂ।
ਠੀਕ ਹੈ, ਕਿਉਂਕਿ ਡੇਅਰੀਆਂ ਦੇ ਵਿੱਚ ਆਈ ਚਲਾਈ ਬੜੀ ਜਲਦੀ ਕਰਨੀ ਪੈਂਦੀ, ਨਵੇਂ ਪੁਰਾਣੇ ਬੜੇ ਜਲਦੀ ਕਰਨੇ ਪੈਂਦੇ ਆ।
ਹਾਂਜੀ, 50 ਮਹੀਆਂ ਉਹਨਾਂ ਨੂੰ ਮਹੀਨੇ 'ਚ ਦੇਣੀਆਂ ਵਾ। ਬਿਲਕੁਲ ਬਿਲਕੁਲ।
ਡੇਅਰੀਆਂ ਦੇ ਵਿੱਚ ਜਗ੍ਹਾ ਥੋੜ੍ਹੀ ਘੱਟ ਹੁੰਦੀ ਹੈ ਤੇ ਦੁੱਧ ਦੀ ਲੋੜ ਜ਼ਿਆਦਾ ਹੁੰਦੀ ਹੈ,
ਹਾਂਜੀ, ਜਦੋਂ ਦਾ ਰਾਤ
ਬੜੀ ਬੜੀ ਬੜੀ।
ਤੇ ਉੱਥੇ ਸਾਰੇ ਮਾਲ ਸੱਜਰ ਹੀ ਰੱਖਣਾ ਪੈਂਦਾ।
ਨੂੰ ਫੋਨ ਆ ਗਿਆ ਨਾ, ਸਵੇਰੇ ਮਹੀਆਂ ਦੇਣੀਆਂ ਦੇਣੀਆਂ ਉਹਨਾਂ ਨੂੰ, ਜਦੋਂ ਫੋਨ ਆ ਜੇ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਆਹ ਝੋਟੀ ਤੋਰੀਏ ਫਿਰ ਆਪਾਂ ਇੱਕ ਵਾਰੀ।
ਬੱਲੂ ਖੋਲ ਓਏ।
ਲਓ ਵੀ,
ਇਹਦੇ ਕੋਲ ਕਿੰਨਾ ਦੁੱਧ ਤਿਆਰ ਦੱਸਿਆ ਮੌਕੇ ਤੇ?
ਆਹ ਵਾਲੀ 11 ਲੀਟਰ ਦੁੱਧ ਤਿਆਰ ਵਾ।
11 ਲੀਟਰ ਦੁੱਧ ਤਿਆਰ ਆ ਜਿਹੜਾ ਇਹਦੇ ਕੋਲ।
ਹਾਂਜੀ, ਝੋਟੀ ਵੇਖ ਤੂੰ ਕੀ ਚੀਜ਼ ਵਾ, ਪਿੱਠ ਪੁੜਾ ਵੇਖੀ ਝੋਟੀ ਦਾ, ਸਫਾਈਆਂ ਵੇਖੀ ਝੋਟੀ ਦੀਆਂ ਕਿੰਨੀਆਂ, ਹੱਥ ਸਿੰਘ ਦੀਆਂ ਤੇ ਪਿੱਛੋਂ ਲੇਵੇ ਦੀਆਂ।
ਠੀਕ ਹੈ ਜੀ।
ਲੋਹੀ ਝੋਟੀ ਆਉਂਦੀ ਵੇਖ, ਵੱਡੀ ਝੋਟੀ, ਕੋਈ ਛੋਟੀਆਂ ਛੋਟੀਆਂ ਨਹੀਂ ਹੈਗੀਆਂ ਇਹ।
ਬਾਕੀ ਮਗਰ ਵੀ ਇਹਦੇ ਕੱਟੀ ਆ, ਮੌਕੇ ਤੇ 11 ਲੀਟਰ ਜਿਹੜਾ ਇਹਦੇ ਕੋਲ ਤਿਆਰ ਹੈ।
ਤੇ ਚਵਾਈ ਵੀ ਜੀ ਬਹੁਤ ਟੌਪ ਦੀ ਇਹਦੀ ਚਵਾਈ ਆ, ਇਹਦੀ ਟੌਪ ਦੀ ਚਵਾਈ ਆ ਵੀ ਬਹੁਤੀ ਵੀ ਜਾ ਸਕਣ ਵਾਲੀ ਚਵਾਈ ਆ ਇਹਦੀ।
ਬੱਲੂ ਭਾਜੀ ਕਹਿੰਦੇ ਕਿ ਜਾ ਸਿੱਖਣ ਵਾਲੀ ਚਵਾਈ ਆ ਜਿਹੜੀ ਇਹਦੀ।
ਜਿਹੜਾ ਇਹ ਡੰਗਰ ਲਵਾਂਗੇ ਵੀਰ ਜੀ, ਬਿਲਕੁਲ ਚਵਾਈ ਸਾਫ਼ ਲਿਆਵਾਂਗੇ।
ਠੀਕ ਹੈ ਜੀ। ਬਾਕੀ ਸਫਾਈਆਂ ਦੇ ਕਿਸੇ ਵੀਰ ਨੇ ਵੀ ਪੈਸੇ ਖਰਚਣੇ ਆ।
ਆਵੇ ਝੋਟੀਆਂ ਨੇ ਘਰ ਘਰੇ ਦੋ ਦੋ ਸੂਏ ਚੋਣ ਵਾਲੀਆਂ।
ਤੇ ਇਹਦਾ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਇਹੋ ਜਿਹੀ ਝੋਟੀ ਦਾ ਭਾਵੇਂ 95 ਮੰਗ ਲਾ, ਕੋਈ ਥੋੜਾ ਤਾਂ ਵੀ ਠੀਕ ਹੈ ਨਾ।
ਅੱਛਾ,
ਦੁੱਧ ਝੋਟੀ ਹੋਰ ਵਧੂਗੀ ਕਿਲੋ 1.5 ਕਿਲੋ। ਹੁਣ ਆਪਣੇ ਕੋਲ ਝੋਟੀ ਪਰਸੋਂ ਆਈ ਆ, ਕਿਉਂ ਮਾਲ ਬੱਧਾ ਵਾ, ਸੇਵਾ ਕਰੀਦੀ ਆ, ਐਵੇਂ ਨਹੀਂ ਵੀ ਇਹਨਾਂ ਨੂੰ ਬੰਨੀ ਦਾ ਵੀ ਲਿਆ ਕੇ।
ਠੀਕ ਹੈ ਜੀ। ਅੱਛਾ, ਹਾਂਜੀ ਹਾਂਜੀ, ਠੀਕ ਹੈ।
ਝੋਟੀ ਦਾ ਮੁੱਲ ਹੈਗਾ 80,000 ਰੁਪਈਆ।
ਅੱਛਾ,
ਆਪਾਂ ਦੇਣ ਲੈਣ ਵਾਲੇ ਮੁੱਲ ਕਰਨੇ ਆ, ਕਿਉਂਕਿ ਬਾਹਰ ਵੀ ਬਾਜ਼ਾਰ ਤੇਜ਼ ਵਾ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਜਿਹੜੀ ਸਫਾਈ ਵਾਲੀ ਚੀਜ਼ ਆ ਉਹਦਾ ਬਾਹਰੋਂ ਵੀ ਪੈਸੇ ਖਰਚ ਗਏ ਹੁੰਦੇ, ਤੇ ਹੁਣ ਗਾਂਹ ਵੀ ਕਿਸੇ ਵੀਰ ਨੇ ਪੈਸੇ ਖਰਚਣੇ, ਉਹਨੇ ਵੀ ਸਫਾਈਆਂ ਦੇ ਪੈਸੇ ਖਰਚਣੇ, ਉਹਨੇ ਵੀ ਕਿਹੜੇ
ਹਾਂਜੀ, ਪਿੱਛੋਂ ਵੀ ਪੈਸੇ ਲਾ ਕੇ ਮਾਲ ਆਇਆ ਵਾ, ਇਹ ਚੰਗੀਆਂ ਮਈਆਂ ਪਿੱਛੋਂ ਮੁੱਲ ਨਾਲ ਆਈਆਂ ਵਾ।
ਸਫਾਈਆਂ ਸਫਾਈਆਂ ਹਾਂਜੀ।
ਐਵੇਂ ਖਰਚ ਦੇਣੇ ਆ।
ਬਿਲਕੁਲ ਬਿਲਕੁਲ।
ਤੇ ਜੱਸ ਨੂੰ ਹੀ ਕਰਦੀ ਹੈ ਫਿਰ।
76,000 ਦੀ ਦੇ ਦਾਂਗੇ,
ਹੈਗੀ ਕੋਈ ਬੱਲੂ ਭਾਜੀ ਕਸਰ?
ਚਲ 1000 ਉਹ ਛੱਡ ਦਾਂਗੇ, 75 ਦੇ ਦਾਂਗੇ।
ਪੂਰੇ 75 ਦੀ।
ਛੋੜ ਛਾੜ ਕਰਾਂਗੇ ਜੇ ਕੋਈ ਆਊਗੀ ਤੇ।
ਠੀਕ ਹੈ। ਤੇ ਮੌਕੇ ਤੇ 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਚਵਾ
ਹਾਂ ਜੀ,
ਠੰਡਾ ਕਰਕੇ ਹਰਪ੍ਰੀਤ, ਠੰਡਾ ਕਰਕੇ।
ਦੇ। ਤੇ ਮਗਰ ਵੀ ਇਹਦੇ ਕੱਟੀ ਆ। ਤੇ ਹੁਣ ਇੱਕ ਝੋਟੀ ਗੱਭਣ ਰਹਿ ਗਈ ਆਪਣੇ ਕੋਲ, ਹਨਾ?
ਦੂਜੇ ਸੂਏ ਝੋਟੀ ਸੂਣ ਵਾਲੀ ਹਰਪ੍ਰੀਤ, ਮੈਂ ਕਿਹਾ ਕਮਾਲ ਦੀ ਝੋਟੀ ਇਹ ਵੀ।
ਥਣ ਇਹਦੇ ਦੇਖ ਸਕਦੇ ਜੀ। ਇਹ ਕਿੰਨਾ ਕੁ ਟਾਈਮ ਲੈ ਜੂ?
ਇਹ ਲੈ ਜੇਗੀ 5 ਕੁ ਦਿਨ।
5 ਕੁ ਦਿਨ ਲੈ ਜੂਗੀ।
ਇਹ ਨਗੀਨਾ ਹੀ ਫੀਸ ਆ, ਐ ਡਰਦੀ ਬੜਾ ਧਿਆਨ ਵੇ ਹਰਪ੍ਰੀਤ ਦੀ ਤੋਰ, ਭਲਵਾਨਾਂ ਵਾਲੀ ਤੋਰ ਕਿੰਨੀ ਕੱਢੀ ਦੀ।
ਹਾਂ, ਦੇਖ ਸਕਦੇ ਸੋਹਣੀ ਝੋਟੀ ਆ। ਅੱਜ ਜਿਹੜੀਆਂ ਚਾਰ ਹੀ ਝੋਟੀਆਂ, ਪਰ ਚਾਰੇ ਇੱਕ ਦੂਜੇ ਨੂੰ ਕੱਟਦੀਆਂ।
ਪਰ ਵੀਰ ਜੀ ਇਹ ਜਿਹੜਾ ਪੀਸ ਨੇ ਉਹਨੇ ਕਈ ਪੀਸ ਚੰਗਾ ਚੁਣ ਕੇ ਲਿਆਉਣੇ ਹੁੰਦੇ ਆ।
ਠੀਕ ਹੈ ਜੀ, ਚਲੋ ਆ ਜਾਓ, ਲੈ ਆਇਓ ਜੀ।
ਫੇਸ ਵੇਖ ਝੋਟੀ ਦਾ, ਸਿੰਗ ਵੇਖ, ਬਾਹਲੀ ਕੱਟੀ ਚੰਗੀ ਹਰਪ੍ਰੀਤ ਘਰ ਚੋਣ ਵਾਸਤੇ। ਦੁੱਧ ਪਾ ਦੂਗੀ ਝੋਟੀ, ਬਹੁਤਾ ਨਹੀਂ ਮੈਂ ਕਹਿੰਦਾ 11-12 ਲੀਟਰ। ਸਫਾਈ ਵੇਖ ਝੋਟੀ ਦੀ ਕਿੰਨੀ,
ਹਾਂ, ਦੇਖ ਸਕਦੇ ਜੀ।
ਥਣਾਂ ਦੀ ਤੇ ਪਿੱਛੇ ਦੀ ਮੇਰੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂ, ਜਿਹੜੀ ਗੱਲ ਵਾ, ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਹੋਊਗੀ, ਤੇ ਬਾਕੀ ਮਈਆਂ ਦੇ ਥਣਾਂ ਦੀ ਭੂਰ ਛੱਡੇ ਦੀ ਗਾਰੰਟੀ ਹੋਊਗੀ।
ਬਾਕੀ ਤੇ ਜਿਹੜੀਆਂ ਸੂਈਆਂ ਉਹਨਾਂ ਦੀ ਤੇ ਚਵਾਈ ਉਤਰਾ ਹੀ ਹੋ ਜਾਣੀ ਆ।
ਹਾਂਜੀ, ਨਾ ਵੀ ਕੋਈ ਕਰਾਵੇ, ਆਨਲਾਈਨ ਸਾਡੀ ਗਾਰੰਟੀ ਹੋਊਗੀ ਥਣਾਂ ਦੀ।
ਅੱਛਾ,
ਇਹ ਨਹੀਂ ਵੀ ਥਣ ਕਿਸ ਚ ਮੈਂ ਤੇ ਭੂਰ ਛੱਟਾ ਰਹੂਗਾ, ਇਹਦੀ ਪਿੱਛੇ ਦੀ ਤੇ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾ ਜੂ ਇਹ?
12 ਲੀਟਰ ਦੁੱਧ ਦੇਣਾ, ਪਹਿਲਣ ਕੱਟੀ ਨੇ 10 ਕਿਲੋ ਦੁੱਧ ਚਵਾਇਆ ਵਾ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਵੇਖ ਲਾ ਤੂੰ, ਇਹ ਸਾਰੀ ਇੱਕ ਦੂਜੀ ਨੂੰ ਉਹ ਚੰਗੀ ਆ ਤੇ ਉਹਨਾਂ ਉਹ ਚੰਗੀ ਆ।
ਹਾਂਜੀ ਹਾਂਜੀ।
ਮੁੱਲ ਇਹਦਾ ਵੀ 80,000 ਰੁਪਈਆ ਵਾ, ਇਹ ਵੀ 76,000 ਦੀ ਦੇ ਦਾਂਗੇ,
ਅੱਛਾ, 76,000 ਦੀ। ਜੈਸ ਨੋ ਕਰ ਦਈਏ ਫਿਰ।
ਛੱਡ ਦਾਂਗੇ ਇਹਦਾ 2000 ਰੁਪਇਆ ਹੋਰ ਛੱਡ ਦਾਂਗੇ, ਦੋ ਛੱਡ ਦਾਂਗੇ ਇਹਦਾ।
ਅੱਛਾ, ਇਹਦਾ ਦੋ ਹੀ ਛੱਡ ਦੇਣਾ ਵਾ, ਇਹ 74 ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ।
74,000 ਦੀ ਝੋਟੀ ਦੇ ਦਾਂਗੇ। ਆਏਗਾ ਦਾ ਮਾਨਦਾਨ ਫੇਰ ਕਰਾਂਗੇ।
ਅੱਛਾ
ਹਾਂਜੀ, ਉਹ ਵੀ ਮੌਕੇ ਤੇ ਮਾਨਤਾਨ ਫੁੱਲ ਕਰਾਂਗਾ ਵੀਰ ਦਾ।
ਅੱਛਾ, ਮੌਕੇ ਤੇ ਮਾਨਤਾਨ ਕਰੋਗੇ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਰਪ੍ਰੀਤ ਜੀ, ਜ਼ਰੂਰ ਕਰਾਂਗੇ, ਕਿਉਂਕਿ ਜਿਹੜੀ ਮੈਂ ਆ ਨਾ ਚੰਗੀ ਮਹੀਂ ਦਾ ਚੰਗਾ ਮੁੱਲ ਲੱਗਣਾ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਗੇ ਨਾਲੋਂ ਥੋੜਾ ਬਾਹਰ ਵੀ ਬਾਜ਼ਾਰ ਤੇਜ਼ ਵਾ, ਤੇ ਆਪਣੇ ਕੋਲ ਹਰ ਵੈਰਾਈਟੀ ਦਾ ਮਾਲ ਹਰਪ੍ਰੀਤ ਆਉਂਦਾ।
ਹਾਂਜੀ ਹਾਂਜੀ।
ਇਹ ਥੋੜਾ ਵੀ ਅਸੀਂ ਨਿੱਕਾ ਮਾਲ ਲੈਂਦੇ ਆ, ਵੱਡੇ ਤੋਂ ਵੱਡਾ ਮਾਲ ਲੈਂਦੇ ਆ, ਛੋਟੇ ਤੋਂ ਛੋਟਾ ਲੈਂਦੇ ਆ, ਕਿਉਂਕਿ ਹਰ ਵੀਰਾਂ ਦੀ ਗੁੰਜਾਇਸ਼ ਹੁੰਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਅਵੇ ਕੱਟੀ ਕਿੱਦਾਂ ਦੀ ਆ, ਬੱਲੂ ਤੋੜ ਕੇ ਵਿਖਾ ਫਿਰ ਝੋਟੀ ਕੱਢ ਮਾਰ ਕੇ।
ਠੀਕ ਹੈ ਜੀ।
ਕੋਈ ਪਸਮੀਆਂ ਥੋੜਾ ਮਈਆਂ ਆਈਆਂ,
ਇੱਕ ਵਾਰੀ ਕਹਿੰਦੇ ਕਿ ਆ ਝੋਟੀ ਦੁਬਾਰਾ ਤੋਰ ਕੇ ਵਿਖਾਈਏ।
ਟਾਈਮ ਯਾਰ ਥੋੜਾ ਲੱਗਾ ਝੋਟੀ ਦਾ।
ਇੱਕ
95 ਕੇ 1,30,000 ਮੁੱਲ ਨਹੀਂ ਪਾਉਣਾ, ਜਿੱਦਾਂ ਭਾਅ ਨਾਲ ਲਿਆਂਦੀ ਭਾਅ ਨਾਲ ਦੇਣੀ। ਪਿਛਲੀ ਵਾਰ ਦਿੱਤੀ ਵੇਚ ਝੋਟੀ 14 ਲੀਟਰ ਦੁੱਧ ਭਰ ਦਊਗੀ।
ਠੀਕ ਹੈ ਜੀ।
ਇਲਾਕਾ ਬੜਾ ਚੰਗਾ ਜਿੱਥੋਂ ਆਈ ਪਿਛਲੀ ਵਾਰ।
ਆ ਜਾਓ, ਲੈ ਆਓ ਜੀ।
ਇੱਕ ਵੀਰ ਜੀ, ਜਿਹੜਾ ਵੀਰ ਸਾਡੇ ਕੋਲ ਮਾਲ ਖੜਦੇ ਨਾ, ਅਸੀਂ ਉਹਨਾਂ ਕੋਲ ਲੈ ਵੀ ਆਉਂਦੇ ਆ। ਅਸੀਂ ਉਹਨੇ ਦਾ ਇੱਕ ਵਾਰੀ ਮਾਲ ਦੇ ਦਿੱਤਾ ਤਾਂ ਉਹਦੇ ਘਰ ਨਹੀਂ ਜਾਣਾ, ਅਸੀਂ ਪੁੱਜ ਕੇ ਜਾਂਦੇ ਉਹਦੇ ਘਰ।
ਅੱਛਾ ਅੱਛਾ,
ਹਾਂਜੀ ਹਾਂਜੀ।
ਜਿੱਦਾਂ ਮੈਂ ਕਿਸੇ ਨੂੰ ਆਪਾਂ ਵੀਰ ਜੀ ਹੁਣ ਜਿਹੜੀਆਂ ਲੋਕਾਂ ਨੂੰ ਤੋਕੜਾਂ ਗੱਭਣਾਂ ਮਈਆਂ ਦਿੱਤੀਆਂ ਨਾ, ਉਹ ਮਈਆਂ ਗਾਂਹ ਹੁਣ ਝੁੱਕੀਆਂ ਤਿਆਰ ਹੋਣ ਡੀਆਂ, ਬੜੇ ਵੀਰਾਂ ਦੇ ਫੋਨ ਆਉਂਦੇ, ਸਾਰੀਆਂ ਲਿਆਉਣੀਆਂ।
ਆਈ ਚਲਾਈ ਦੋਵਾਂ ਪਾਸਿਓਂ ਚੱਲਦੀ ਰਹਿੰਦੀ ਹੈ। ਹਾਂਜੀ ਹਾਂਜੀ। ਅੱਛਾ,
ਜਿਹੜੇ ਭਾਅ ਦਿੱਤੀਆਂ, ਜਿੱਦਾਂ ਦੱਸਿਆ ਨਾ ਵੀ ਲਵਾਂਗੇ, ਉਵੇਂ ਮਈਆਂ ਲਵਾਂਗੇ।
ਠੀਕ ਆ। ਠੀਕ ਹੈ ਜੀ। ਬਾਕੀ ਇਹ ਕਿ ਸੂਈਆਂ ਸਵਾਈਆਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਖੜੇ।
ਮੈਂ ਕਿਹਾ ਹਰਪ੍ਰੀਤ ਵੇਖ, ਬੱਚੇ ਅਸੀਂ ਖੁਦ ਵਿਖਾਲੇ ਆ, ਗਿੱਲੇ ਨਾੜੂ ਆ, ਝੋਟੀ ਦਾ ਬੱਚਾ 15-18 ਦਿਨਾਂ ਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜੀਆਂ ਵੇਖ ਕੇ ਚੀਜ਼ ਲੈ ਲੈਣੀ ਆ, ਕੋਈ ਲਾਮਾ ਨਹੀਂਗਾ ਹਨਾ।
ਹਾਂਜੀ ਹਾਂਜੀ।
ਵੱਡੀਆਂ ਮਈਆਂ ਨੇ, ਛੋਟੀਆਂ ਜੀਆਂ ਨਹੀਂ, ਕੋਈ ਝੋਟੀਆਂ ਮਈਆਂ ਵਾ, ਕੋਈ ਪੋਲੇ ਨਹੀਂ ਹੈਗੇ।
ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਮੇਰੇ ਵੀਰ ਨੇ ਪੈਸੇ ਲਾਉਣੇ ਆ, ਉਹ ਆਪਣੀ ਤਸੱਲੀ ਕਰਨ, ਠੀਕ ਆ।
ਠੀਕ ਹੈ ਜੀ।
ਤੇ ਚਲੋ ਇਹ ਆ ਵੀ ਮਾਲ ਤੇ ਆਉਂਦਾ ਜਾਂਦਾ ਰਹਿੰਦਾ, ਤੇ ਵਿੱਚ ਵੀਡੀਓ ਵੀ ਕਿਤੇ ਕਿਤੇ ਪਾਉਣੀ ਚਾਹੀਦੀ ਆ, ਠੀਕ ਆ ਨਾ, ਰੌਣਕ ਮੇਲਾ ਬਣਿਆ ਰਹਿੰਦਾ ਵਾ ਤੇ ਮਾਲ ਤੇ ਤੁਰਿਆ ਜਾਂਦਾ ਵਾ।
ਠੀਕ ਹੈ। ਹਾਂਜੀ ਹਾਂਜੀ, ਰੌਣਕ ਮੇਲਾ ਚੱਲ। ਹਾਂਜੀ ਹਾਂਜੀ। ਹਾਂਜੀ।
ਹਾਂਜੀ, ਹੁਣ ਗਾਵਾਂ ਸੀ ਤੇ ਉਹ ਸਵੇਰੇ ਮੈਂ ਡੱਕੀਆਂ, ਮੈਂ ਕਿਹਾ ਚੱਲ ਵੀਡੀਓ 'ਚ ਪਾਵਾਂਗੇ, ਤੇ ਉਹ ਵੀਰ ਆਏ ਤੇ ਉਹਨਾਂ ਉਸੇ ਵੇਲੇ ਲੈ ਲੀਆਂ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਕੱਲ ਵੀ ਬੜੀਆਂ ਜ਼ਬਰ ਗਾਵਾਂ ਸੀ ਆਪਣੇ ਕੋਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਵਧੀਆ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਦੀ ਬਹੁਤ ਬਹੁਤ ਧੰਨਵਾਦ।